ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ?
ਜ਼ਿਕਰੀਆ, ਅੱਜ ਆਪਾਂ Sant Singh maskeen ji ਦੀ ਕਥਾ ਸੁਣਨ ਲੱਗੇ ਹਾਂ। ਉਹ ਗੱਲ ਕਰ ਰਹੇ ਨੇ ਗੁਰੂਆਂ ਦੇ ਬਾਰੇ, ਜਿੰਨੇ 10 ਗੁਰੂ ਨੇ ਉਹਨਾਂ ਦੇ ਬਾਰੇ ਗੱਲ ਕਰਨੀ ਤੇ ਇਹ ਆਪਾਂ ਸਿਲਸਿਲਾਵਾਰ ਸੁਣਨਾ ਹੈ। ਤੇ ਆਪਾਂ ਦੋਸਤਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਦੋਸਤ ਜਿਹੜੇ ਨੇ ਉਹ ਸਾਡੇ ਚੈਨਲ ਨੂੰ ਲਾਈਕ ਕਰ ਲੈਣ, ਸਬਸਕ੍ਰਾਈਬ ਕਰ ਲੈਣ, ਤਾਂ ਕਿ ਉਹਨਾਂ ਤੀਕਰ ਵੀਡੀਓ ਪਹੁੰਚਦੀਆਂ ਰਹਿਣ। ਤੇ ਇਹ ਅਸੀਂ ਤਕਰੀਬਨ ਕੋਈ 5-6 ਵੀਡੀਓ ਦੀ ਇੱਕ ਸੀਰੀਜ਼ ਬਣਾਉਣੀ ਹੈ ਕਿ 10 ਗੁਰੂਆਂ ਦੇ ਬਾਰੇ ਜਿਹੜੀ ਇਨਫੋਰਮੇਸ਼ਨ ਹੈ।
ਸਹੀ ਹੋ ਗਿਆ।
ਤੇ ਉਸ ਸਿਲਸਿਲੇ 'ਚ ਆਪਾਂ ਅੱਜ ਪਹਿਲੀ ਵੀਡੀਓ ਦੇਖਣ ਲੱਗੇ ਹਾਂ ਤੇ ਵੀਡੀਓ ਕਰਨੇ ਆ ਸ਼ੁਰੂ।
ਜੋ ਮਨੁੱਖ ਦਾ, ਪੂਰਨ ਮਨੁੱਖ ਦਾ ਇੱਕ ਖਾਕਾ ਚਿਤਰਿਆ ਸੀ, ਉਸ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਾ ਕੇ ਸੰਪੂਰਨ ਕੀਤਾ। ਗੁਰੂ ਨਾਨਕ ਨੂੰ ਇਸ ਤਰ੍ਹਾਂ ਯਕੇ ਬਾਅਦ ਦੀਗਰੇ 10 ਰੂਪ, 10 ਜਾਮੇ ਧਾਰਨ ਕਰਨੇ ਪਏ। ਕੰਮ ਬਹੁਤ ਲੰਬਾ। ਅੱਜ ਤੱਕ ਦੇ ਅਵਤਾਰੀ ਪੁਰਸ਼ ਜਿਤਨੇ ਹੋਏ, ਉਹ ਕਰੀਬਨ ਕਰੀਬਨ ਸੰਤ ਹੀ ਬਣਾਉਂਦੇ ਰਹੇ, ਭਿਕਸ਼ੂ ਬਣਾਉਂਦੇ ਰਹੇ, ਜੋਗੀ ਬਣਾਉਂਦੇ ਰਹੇ, ਸੰਨਿਆਸੀਆਂ ਨੂੰ ਜਨਮ ਦਿੰਦੇ ਰਹੇ, ਬੈਰਾਗੀਆਂ ਨੂੰ ਜਨਮ ਦਿੰਦੇ ਰਹੇ। ਇੱਕ ਨਵੀਂ ਪ੍ਰਥਾ ਚੱਲਣੀ ਸੀ, ਸਿਰਫ ਸੰਤ ਨਹੀਂ, ਸਿਪਾਹੀ, ਸਿਰਫ ਭਗਤੀ ਨਹੀਂ, ਬੈਰੂਨੀ ਸ਼ਕਤੀ ਵੀ। ਮਨੁੱਖ ਦਾ ਕੁਛ ਬਾਹਰ ਪਿਆ ਹੈ, ਮਨੁੱਖ ਦਾ ਕੁਛ ਅੰਦਰ ਹੈ। ਨਾਮ ਅੰਦਰ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸਕਾ ਬਿਸਰਾਮ। ਇਹ ਨਾਮ ਨੂੰ ਅੰਦਰੋਂ ਪ੍ਰਗਟ ਕਰ ਸਕੇ, ਅੰਦਰੂਨੀ ਸਾਧਨਾ ਦਿੱਤੀ, ਸੰਤ ਬਣਾਇਆ, ਸਿੱਖ ਬਣਾਇਆ। ਪਰ ਇਹ ਬਾਹਰ ਆਪਣੇ ਘਰ ਦੀ, ਆਪਣੇ ਪਰਿਵਾਰ ਦੀ, ਆਪਣੀ ਇੱਜ਼ਤ ਦੀ, ਆਪਣੀ ਅਸਮਤ ਦੀ, ਆਪਣੇ ਧਨ ਸੰਪਦਾ ਦੀ ਰੱਖਿਆ ਕਰ ਸਕੇ, ਇਸ ਨੂੰ ਸਿਪਾਹੀ ਬਣਾਇਆ। ਮਨੁੱਖ ਕੁਛ ਬਾਹਰ ਹੈ, ਕੁਛ ਅੰਦਰ ਹੈ। ਇਸ ਤਰ੍ਹਾਂ ਗੁਰੂ ਨਾਨਕ ਦੇ 9 ਜਾਮਿਆਂ ਨੇ ਉਸ ਖਾਕੇ ਦੇ ਚ ਰੰਗ ਭਰੇ ਜਿਸ ਤਸਵੀਰ ਦਾ ਖਾਕਾ ਚਿਤਰਿਆ ਸੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਔਰ ਨਾਮ ਰੱਖਿਆ ਸੀ ਸਿੱਖ। ਬੜਾ ਨਿਰਮਾਣ ਸ਼ਬਦ ਹੈ। ਸਿੱਖ ਤੋਂ ਜ਼ਿਆਦਾ ਹੋਰ ਕੋਈ ਨਿਰਮਾਣਤਾ ਦਾ ਸ਼ਬਦ ਲੱਭਣਾ ਔਖਾ ਹੈ। ਸਿੱਖ ਵੀ ਮੈਂ ਕੁਛ ਨਹੀਂ ਜਾਣਦਾ, ਮੈਂ ਸਿੱਖਣ ਨੂੰ ਤਿਆਰ ਹਾਂ, ਮੈਂ ਸਿੱਖਣਾ ਚਾਹੁੰਦਾ। ਕਮ ਸੇ ਕਮ ਸੱਚ ਦੇ ਸੰਬੰਧ ਦੇ ਵਿੱਚ ਮੈਂ ਕੁਛ ਵੀ ਨਹੀਂ ਜਾਣਦਾ। ਕਮ ਸੇ ਕਮ ਪਰਮਾਤਮਾ ਦੇ ਸੰਬੰਧ ਵਿੱਚ ਮੇਰੀ ਜਾਣਕਾਰੀ ਬਿਲਕੁਲ ਅਧੂਰੀ। ਮੈਂ ਜਾਣਨਾ ਚਾਹੁੰਦਾ, ਮੈਂ ਸਿੱਖਣਾ ਚਾਹੁੰਦਾ। ਜੋ ਇਸ ਜਜ਼ਬੇ ਨਾਲ ਆਵੇ ਉਹ ਸਿੱਖ ਹੈ। ਜਿਹੜਾ ਇਹ ਸੋਚੇ ਮੈਂ ਬਹੁਤ ਕੁਝ ਜਾਣਦਾ, ਮੈਨੂੰ ਬਹੁਤ ਕੁਝ ਪਤਾ ਹੈ, ਤੇ ਇੱਕ ਗੱਲ ਸਪਸ਼ਟ ਹੋ ਗਈ, ਇਹ ਹੋਰ ਕੁਝ ਹੋਵੇ ਤੇ ਹੋਵੇ, ਕਮ ਸੇ ਕਮ ਸਿੱਖ ਨਹੀਂ ਹੈ।
ਸਿੱਖ, ਮੈਂ ਸਿੱਖਣਾ ਚਾਹੁੰਦਾ, ਮੈਂ ਸਿੱਖਣ ਲਈ ਤਿਆਰ ਹਾਂ ਔਰ ਮੈਂ ਕੁਝ ਵੀ ਨਹੀਂ ਜਾਣਦਾ। ਸਤਿਗੁਰੂ ਨੂੰ ਪਤਾ ਸੀ 20ਵੀਂ ਸਦੀ ਮਨੁੱਖ ਦੀ ਬੈਰੂਨੀ ਜਾਣਕਾਰੀ ਬਹੁਤ ਵੱਧ ਜਾਏਗੀ, ਵਿਗਿਆਨ ਗਿਆਨ ਬਹੁਤ ਵੱਧ ਜਾਣਾ ਹੈ, ਮਨੁੱਖ ਹੰਕਾਰੀ ਹੋ ਜਾਏਗਾ ਵੀ ਮੈਂ ਬਹੁਤ ਕੁਝ ਜਾਣਦਾ। ਇਸ ਵਾਸਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼ਬਦ ਦਿੱਤਾ ਸਿੱਖ, ਕੌਮੀ ਨਾਮ ਦਿੱਤਾ ਸਿੱਖ। ਤੇ ਸਿੱਖ ਮਨੁੱਖ ਕਦੋਂ ਬਣਦਾ ਹੈ? ਜਦ ਕਬੂਲ ਕਰੇ ਕਿ ਮੈਂ ਕੁਝ ਨਹੀਂ ਜਾਣਦਾ, ਕਮ ਸੇ ਕਮ ਸੱਚ ਦੇ ਸੰਬੰਧ ਮੈਂ ਕੁਝ ਨਹੀਂ ਜਾਣਦਾ, ਕਮ ਸੇ ਕਮ ਪਰਮਾਤਮਾ ਦੇ ਸੰਬੰਧ ਵਿੱਚ ਮੈਂ ਕੁਝ ਵੀ ਨਹੀਂ ਜਾਣਦਾ। ਇਤਨਾ ਭਾਵ, ਇਤਨੀ ਨਿਰਮਾਣਤਾ ਔਰ ਇਤਨਾ ਕਬੂਲ ਕਰਨ ਦਾ ਜਜ਼ਬਾ ਹੋਵੇ ਤੇ ਸਿੱਖ। ਮੈਂ ਫਿਰ ਅਰਜ਼ ਕਰਾਂ, ਸੰਗਤ ਦੇ ਵਿੱਚ ਕਮ ਸੇ ਕਮ ਉਹ ਮਨੁੱਖ ਕਤਈ ਸਿੱਖ ਨਹੀਂ ਹੈ ਜੋ ਕਹਿੰਦਾ ਮੈਂ ਬਹੁਤ ਕੁਝ ਜਾਣਦਾ, ਮੈਨੂੰ ਬਹੁਤ ਕੁਝ ਪਤਾ ਹੈ। ਤਾਂ ਫਿਰ ਉਸ ਨੂੰ ਗੁਰੂ ਦੀ ਲੋੜ ਨਹੀਂ, ਆਪਣਾ ਚੱਲ ਪਵੇ ਜੋ ਬਥੇਰਾ ਕੁਝ ਜਾਣਦਾ ਹੈ। ਏਥਨ ਦਾ ਪ੍ਰਸਿੱਧ ਸੰਤ ਸੁਕਰਾਤ ਵੀ ਕਿਹਾ ਕਰਦਾ ਸੀ ਔਰ ਉਹਦੇ ਬੋਲ ਨੇ, ਉਹ ਕਹਿੰਦਾ ਕਿ ਜਦ ਮੈਂ ਬੱਚਾ ਸੀ ਤੇ ਬੱਚਿਆਂ ਦੀ ਮਹਿਫਿਲ ਵਿੱਚ ਬੈਠ ਕੇ ਮਾਣ ਨਾਲ ਮੈਂ ਕਹਿੰਦਾ ਹੁੰਦਾ ਸੀ ਕਿ ਮੈਂ ਸਭ ਕੁਝ ਜਾਣਦਾ, ਮੈਨੂੰ ਸਭ ਕੁਝ ਪਤਾ ਹੈ। ਸੰਸਾਰ ਦੇ ਸੰਬੰਧ ਵਿੱਚ, ਨਿਰੰਕਾਰ ਦੇ ਸੰਬੰਧ ਵਿੱਚ, ਕਲਾ ਦੇ ਸੰਬੰਧ ਵਿੱਚ ਮੈਂ ਸਭ ਕੁਝ ਜਾਣਦਾ। ਇਹ ਫਕੀਰ ਕਹਿੰਦਾ ਜਦ ਮੈਂ ਜਵਾਨ ਹੋਇਆ ਤਾਂ ਜਵਾਨਾਂ ਦੀ ਮਹਿਫਿਲ ਵਿੱਚ ਬੈਠ ਕੇ ਮੈਨੂੰ ਕਬੂਲ ਕਰਨਾ ਪਿਆ ਕੁਝ ਐਸਾ ਵੀ ਹੈ ਜੋ ਮੈਂ ਨਹੀਂ ਜਾਣਦਾ। ਮੇਰਾ ਦਾਅਵਾ ਕਮਜ਼ੋਰ ਹੋ ਗਿਆ, ਮੇਰਾ ਦਾਅਵਾ ਢਿੱਲਾ ਹੋ ਗਿਆ। ਸੁਕਰਾਤ ਕਹਿੰਦਾ ਅੱਜ ਮੈਂ ਬੁੱਢਾ ਹੋ ਗਿਆ ਤੇ ਬੁੱਢਿਆਂ ਦੀ ਮਹਿਫਿਲ ਦੇ ਵਿੱਚ ਮੈਂ ਉੱਚੀ ਆਵਾਜ਼ ਨਾਲ ਕਹਿੰਦਾ ਕਿ ਮੈਂ ਕੁਝ ਵੀ ਨਹੀਂ ਜਾਣਦਾ, ਮੈਨੂੰ ਕੁਝ ਵੀ ਨਹੀਂ ਇਲਮ, ਮੈਨੂੰ ਕੁਝ ਵੀ ਪਤਾ ਨਹੀਂ। ਇੰਨੇ ਵੱਡੇ ਸਾਗਰ ਦੇ ਚੋਂ ਇੱਕ ਚਮਚ ਪਾਣੀ ਦੀ ਮਿਲ ਵੀ ਗਈ ਤੇ ਕੀ ਹੈ, ਉਹਦਾ ਕੀ ਗਰੂਰ, ਉਹਦਾ ਕੀ ਤਕੱਬਰ। ਸ਼ਾਇਦ ਮਨੁੱਖ ਦੀ ਜਾਣਕਾਰੀ ਇਤਨੀ ਵੀ ਨਹੀਂ, ਪਰ ਹੰਕਾਰ ਬੜਾ ਹੈ। ਇਸ ਵਾਸਤੇ ਇਹ ਹੰਕਾਰ ਪੈਦਾ ਨਾ ਹੋ ਸਕੇ, ਗੁਰੂ ਨਾਨਕ ਨੇ ਸ਼ਬਦ ਦਿੱਤਾ ਸਿੱਖ। ਮੈਂ ਦੇਖਿਆ ਦੁਨੀਆ ਦੀਆਂ ਕੌਮਾਂ ਦੀਆਂ ਵੱਖ-ਵੱਖ ਲੜਾਈਆਂ ਦੇ ਕਾਰਨ, ਮੁੱਦੇ, ਬੁਨਿਆਦ। ਭਾਰਤ ਦੇ ਵਿੱਚ ਇੰਜ ਕਹਿ ਲਓ ਤਿੰਨ ਕੌਮਾਂ ਜੋ ਹੈ ਕਰੀਬਨ ਕਰੀਬਨ ਪੁਰਾਣੀਆਂ ਚਲੀਆਂ ਆ ਰਹੀਆਂ, ਹਿੰਦੂ, ਮੁਸਲਿਮ, ਸਿੱਖ।
ਝਗੜ ਰਿਹਾ ਹੈ, ਲੜ ਰਿਹਾ ਹੈ ਹਿੰਦੂ ਵੀ ਖੂਬ ਬਾਜ਼ਾਰ ਦੇ ਵਿੱਚ, ਉਹਦੀ ਲੜਾਈ ਦਾ ਕਾਰਨ ਲੋਭ ਹੈ, ਬੜਾ ਪ੍ਰਬਲ ਲੋਭ ਹੈ। ਲੜ ਰਿਹਾ ਹੈ ਮੁਸਲਮਾਨ ਔਰ ਖੂਬ ਲੜ ਰਿਹਾ ਹੈ, ਰੱਜ ਕੇ ਲੜ ਰਿਹਾ ਹੈ ਪਰਿਵਾਰ ਦੇ ਵਿੱਚ। ਉਹਦਾ ਝਗੜਾ ਵਾਸ਼ਨਾ ਤੇ ਖੜਾ ਹੈ, ਕਾਮ ਤੇ ਖੜਾ ਹੈ। ਚਾਰ ਚਾਰ ਸ਼ਾਦੀਆਂ, ਪੰਜ ਪੰਜ ਸ਼ਾਦੀਆਂ, 25-25 ਬੱਚੇ, ਤਲਾਕ, ਰੋਜ਼ ਦੇ ਰਿਸ਼ਤੇ, ਰੋਜ਼ ਦੇ ਤਲਾਕ, ਬੜੇ ਪਰਿਵਾਰਕ ਉਲਝਣਾਂ ਦੇ ਚ ਨੇ ਮੁਸਲਮਾਨ ਲੋਕ। ਝਗੜ ਰਿਹਾ ਹੈ ਉਹ, ਖੂਬ ਝਗੜ ਰਿਹਾ ਹੈ, ਲੇਕਿਨ ਉਸ ਦੇ ਝਗੜੇ ਦਾ ਮੁੱਦਾ ਹੈ ਪਰਿਵਾਰ ਔਰ ਕਾਮ। ਲੜ ਰਿਹਾ ਖੂਬ ਸਿੱਖ, ਰੱਜ ਕੇ ਲੜ ਰਿਹਾ ਹੈ, ਭਿਅੰਕਰ ਰੂਪ ਦੇ ਚ ਲੜ ਰਿਹਾ ਹੈ, ਪਰ ਇਹ ਬਾਜ਼ਾਰ ਦੇ ਚ ਨਹੀਂ ਲੜ ਰਿਹਾ ਇਤਨਾ, ਪਰਿਵਾਰ ਦੇ ਚ ਨਹੀਂ ਲੜ ਰਿਹਾ, ਗੁਰਦੁਆਰੇ ਚ ਲੜ ਰਿਹਾ। ਔਰ ਇਹਦਾ ਮੂਲ ਕਾਰਨ ਹੰਕਾਰ। ਖੂਬ ਰੱਜ ਕੇ ਲੜ ਰਿਹਾ ਹੈ। ਸਿੱਖ ਨਾਲ ਸਿੱਖ ਵੀ ਟਕਰਾ ਰਿਹਾ ਤੇ ਗੁਰਦੁਆਰਿਆਂ ਨਾਲ ਗੁਰਦੁਆਰੇ ਵੀ ਟਕਰਾ ਰਹੇ ਨੇ, ਖੂਬ ਟਕਰਾ ਰਹੇ ਨੇ। ਇਹ ਮੈਂ ਆਪਣੇ ਢੰਗ ਨਾਲ ਸਾਰੀ ਦੁਨੀਆ ਦੇ ਜੋ ਵਾਚ ਕੀਤਾ ਹੈ, ਜੋ ਦੇਖਿਆ, ਹੋ ਸਕਦਾ ਗਲਤ ਹੋਵੇ। ਖੂਬ ਲੜ ਰਿਹਾ ਹਿੰਦੂ ਹਰ ਥਾਂ ਤੇ, ਬਾਜ਼ਾਰ ਦੇ ਚ ਲੜ ਰਿਹਾ, ਦੁਕਾਨ ਤੇ ਲੜ ਰਿਹਾ, ਉਸਦਾ ਝਗੜਾ ਲੋਭ ਤੇ ਖੜਾ ਹੈ, ਬੜਾ ਸੰਘਰਸ਼ ਕਰ ਰਿਹਾ ਉਹ। ਲੜ ਰਿਹਾ ਮੁਸਲਮਾਨ, ਖੂਬ ਲੜ ਰਿਹਾ, ਪਰਿਵਾਰ ਦੇ ਚ ਲੜ ਰਿਹਾ, ਉਸਦਾ ਝਗੜਾ ਕਾਮ ਤੇ ਖੜਾ ਹੈ। ਲੜ ਰਿਹਾ ਖੂਬ ਸਿੱਖ ਔਰ ਰੱਜ ਕੇ ਲੜ ਰਿਹਾ ਹੈ, ਪਰ ਗੁਰਦੁਆਰੇ ਦੇ ਚ ਲੜ ਰਿਹਾ ਹੈ, ਇਹਦਾ ਝਗੜਾ ਹੰਕਾਰ ਤੇ ਖੜਾ ਹੈ। ਹੋਰ ਵੀ ਕੌਮੀ ਤੇ ਦੇਸ਼ ਪੱਧਰ ਦੇ ਸੰਘਰਸ਼ ਵੀ ਆਉਂਦੇ ਨੇ, ਉਹ ਅਲੱਗ ਗੱਲ ਹੈ, ਲੇਕਿਨ ਰੋਜ਼ਮਰਰਾ ਦੀ ਕਮਜ਼ੋਰੀ ਇਹ ਹੈ, ਆਪਣੀ ਉੱਮਤ ਦੇ ਵਿੱਚ ਕਿਧਰੇ ਹੰਕਾਰ ਨਾ ਪੈਦਾ ਹੋ ਜਾਏ। ਗੁਰੂ ਨਾਨਕ ਨੇ ਲੇਬਲ ਲਾਇਆ ਸਿੱਖ, ਤੂੰ ਸਿੱਖ ਹੈ, ਤੂੰ ਕਬੂਲ ਕਰ ਮੈਂ ਕੁਝ ਵੀ ਨਹੀਂ ਜਾਣਦਾ, ਤੂੰ ਪ੍ਰਵਾਨ ਕਰ ਕਮ ਸੇ ਕਮ ਸੱਚ ਦੇ ਸੰਬੰਧ ਵਿੱਚ ਮੈਂ ਕੁਝ ਵੀ ਨਹੀਂ ਜਾਣਦਾ। ਜਿਸ ਮਹਿਫਿਲ ਦੇ ਵਿੱਚ ਆਪਾਂ ਬੈਠੇ ਹਾਂ, ਇਹਨੂੰ ਕਹਿੰਦੇ ਨੇ ਸਤ ਸੰਗ। ਉਹਨਾਂ ਬੰਦਿਆਂ ਦਾ ਇਕੱਠ ਜੋ ਸੱਤ ਦੀ ਸੰਗਤ ਕਰਨ ਆਏ ਨੇ। ਤੇ ਸਤ ਕੀ ਹੈ? ਪਰਮਾਤਮਾ। ਸਤ ਕੀ ਹੈ? ਈਸ਼ਵਰ। ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਭੀ ਸੱਚ। ਪੰਜਾਬੀ ਉਰਦੂ ਦਾ ਸੱਚ, ਸੰਸਕ੍ਰਿਤ ਦਾ ਸਤ। ਸਤ ਈਸ਼ਵਰ ਹੈ, ਸਤ ਪਰਮਾਤਮਾ ਹੈ, ਸਤ ਅਕਾਲ ਪੁਰਖ ਹੈ। ਜਿੱਥੇ ਬੈਠ ਕੇ ਉਸ ਦਾ ਸੰਗ ਕੀਤਾ ਜਾਏ ਸਤ ਸੰਗ, ਤੇ ਜਿਸ ਦਾ ਸੰਗ ਹੋ ਜਾਏ ਸਤਸੰਗੀ। ਹੋ ਸਕਦਾ ਹੈ ਰੋਜ਼ ਗੁਰਦੁਆਰੇ ਆਉਣ ਵਾਲਾ ਵੀ ਝੂਠ ਸੰਗੀ ਹੋਵੇ,
ਸੱਚ ਦੀ ਮਹਿਫਲ।
ਸੱਚ ਦੀ ਮਹਿਫਲ।
ਸਤਸੰਗੀ ਨਾ ਹੋਵੇ। ਹੋ ਸਕਦਾ ਦੁਕਾਨ ਤੇ ਬੈਠਾ ਹੋਇਆ ਵੀ ਸਤਸੰਗੀ ਹੋਵੇ, ਅਗਰ ਸਤ ਨਾਲ ਜੁੜਿਆ ਹੋਇਆ ਹੈ।
ਸਤਸੰਗੀ ਦੀ ਪਹਿਚਾਣ, ਉਹਦਾ ਵੇਖਣਾ ਸੱਚ ਹੋਵੇਗਾ, ਉਹਦਾ ਬੋਲਣਾ ਸੱਚ ਹੋਵੇਗਾ, ਉਹਦਾ ਸੁਣਨਾ ਸੱਚ ਹੋਵੇਗਾ, ਉਹਦਾ ਸੋਚਣਾ ਸੱਚ ਹੋਵੇਗਾ, ਉਹਦੇ ਹਰ ਕਰਮ ਦੇ ਉੱਤੇ ਸੱਚ ਦੀ ਮੋਹਰ ਹੋਵੇਗੀ। ਸਤਸੰਗੀ। ਹੋ ਸਕਦਾ ਰੋਜ਼ ਗੁਰਦੁਆਰੇ ਜਾਣ ਵਾਲਾ ਵੀ ਇਹ ਸਤਸੰਗੀ ਨਾ ਹੋਵੇ, ਨਾ ਇਸ ਦਾ ਸੱਚ ਵੇਖਣਾ ਹੈ, ਨਾ ਸੱਚ ਬੋਲਣਾ ਹੈ, ਨਾ ਸੱਚ ਸੋਚਣਾ ਹੈ, ਨਾ ਸੱਚ ਸੁਣਨਾ ਹੈ, ਨਾ ਸੱਚ ਕਰਨਾ ਹੈ। ਤੋ ਕੇਵਲ ਗੁਰਦੁਆਰੇ ਮਾਤਰ ਆ ਜਾਣ ਨਾਲ ਤੇ ਕੋਈ ਸਤਸੰਗੀ ਨਹੀਂ ਹੈ। ਅਗਰ ਐਸਾ ਹੋਵੇ ਫਿਰ ਤੇ ਬੜਾ ਸੌਖਾ ਕੰਮ ਹੈ, ਸਾਰੇ ਹੀ ਸਤਸੰਗੀ ਨੇ। ਹਜ਼ਾਰਾਂ ਦੀ ਭੀੜ ਦੇ ਵਿੱਚ ਉਂਗਲੀਆਂ ਤੇ ਗਿਣੇ ਜਾ ਸਕਦੇ ਨੇ ਬੰਦੇ ਜੋ ਸਤਸੰਗੀ ਹੋਵਣ, ਸਾਰੇ ਨਹੀਂ ਆਉਂਦੇ ਸਤਸੰਗੀ।
ਓਏ।
ਇਤਨੀ ਮੈਂ ਅਰਜ਼ ਕਰਦੇ ਹਾਂ, ਜਿਸ ਦਾ ਸਤ ਨਾਲ ਸੰਗ ਹੋ ਗਿਆ ਸਤਸੰਗੀ, ਬਾਕੀ ਸਤ ਨਾਲ ਸੰਗ ਕਰਨ ਦੀ ਕੋਸ਼ਿਸ਼ ਪਏ ਕਰਦੇ ਨੇ, ਯਤਨਸ਼ੀਲ ਨੇ, ਮਿਹਨਤ ਪਏ ਕਰਦੇ ਨੇ, ਸਾਧਕ ਨੇ, ਅਜੇ ਸਤਸੰਗੀ ਨਹੀਂ ਨੇ।
ਸੱਚ ਨਾਲ ਦੋਸਤ
ਸਤ ਪਰਮਾਤਮਾ ਹੈ ਤੇ ਪਰਮਾਤਮਾ ਨਾਲ ਸੰਗ ਹੋ ਜਾਏ ਸਤਸੰਗੀ, ਬੜੀ ਵੱਡੀ ਗੱਲ। ਜਗਤ ਦੀ ਮੂਲ ਸਤਾ ਨਾਲ ਸੰਬੰਧ ਜੁੜ ਜਾਏ, ਬਹੁਤ ਵੱਡੀ ਗੱਲ ਤੇ ਬੁਨਿਆਦੀ ਗੱਲ। ਤੋ ਸਿੱਖ ਸ਼ਬਦ ਬੜਾ ਨਿਰਮਾਣ ਸ਼ਬਦ ਹੈ ਜੋ ਗੁਰੂ ਨਾਨਕ ਨੇ ਸਾਨੂੰ ਦਿੱਤਾ। ਔਰ ਜਦ ਵਾਕਈ ਸਿੱਖ ਬਣ ਗਿਆ, ਉਸੇ ਨੂੰ ਦੂਜਾ ਨਾਮ ਦਿੱਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ, ਸਿੰਘ। ਸਿੱਖ ਸਾਡਾ ਕੌਮੀ ਨਾਮ ਹੈ, ਸਿੰਘ ਸਾਡਾ ਤਖੱਲੁਸ ਹੈ। ਤਖੱਲੁਸ ਗੁਣਾਤਮਕ ਨਾਮ ਇਸ ਨੂੰ ਕਹਿੰਦੇ ਨੇ। ਅਰਬੀ, ਫਾਰਸੀ, ਉਰਦੂ ਚ ਕਹਿੰਦੇ ਨੇ ਤਖੱਲੁਸ, ਸੰਸਕ੍ਰਿਤ ਬ੍ਰਿਜ ਦੇ ਚ ਕਹਿੰਦੇ ਨੇ ਗੁਣਾਤਮਕ ਨਾਮ।
ਤੋਂ ਬਾਅਦ ਲਾਈ।
ਕੋਈ ਵਿਸ਼ੇਸ਼ ਗੁਣ ਨੂੰ ਸਾਹਮਣੇ ਰੱਖ ਕੇ ਉਸਦਾ ਦੂਜਾ ਨਾਮ ਰੱਖਿਆ ਜਾਏ, ਉਹਨੂੰ ਕਹਿੰਦੇ ਨੇ ਤਖੱਲੁਸ, ਗੁਣਾਤਮਕ ਨਾਮ। ਆਦਿ ਕਾਲ ਤੋਂ ਚੋਟੀ ਦੇ ਕਲਾਕਾਰ ਤੇ ਫਿਰ ਨਕਲ ਕਰ ਲਈ ਰਾਜੇ ਮਹਾਰਾਜਿਆਂ ਨੇ, ਬਾਦਸ਼ਾਹਾਂ ਨੇ, ਉਹਨਾਂ ਨੇ ਵੀ ਤਖੱਲੁਸ ਰੱਖਣੇ, ਗੁਣਾਤਮਕ ਨਾਮ ਰੱਖਣੇ ਸ਼ੁਰੂ ਕੀਤੇ। ਜੈਸੇ ਹੁਮਾਯੂੰ ਦਾ ਲੜਕਾ ਜਲਾਲੁਦੀਨ ਜੈਸੇ ਸਿੰਘਾਸਣ ਤੇ ਬੈਠਦਾ ਹੈ, ਉਹ ਆਪਣਾ ਤਖੱਲੁਸ ਰੱਖਦਾ ਹੈ ਅਕਬਰ। ਅਕਬਰ ਉਸ ਦਾ ਨਾਮ ਨਹੀਂ ਹੈ, ਇਹ ਉਸ ਦਾ ਤਖੱਲੁਸ ਹੈ। ਅਕਬਰ ਦਾ ਮਤਲਬ ਹੈ ਸਭ ਤੋਂ ਵੱਡਾ।
ਜਲਾਲੁਦੀਨ ਅਕਬਰ।
ਅੱਲਾਹੂ ਅਕਬਰ ਕਹਿੰਦੇ ਨੇ, ਅੱਲਾ ਹੀ ਸਭ ਤੋਂ ਵੱਡਾ ਹੈ। ਪਰ ਜਲਾਲੁਦੀਨ ਨੇ ਆਪਣਾ ਲਕਬ ਰੱਖ ਲਿਆ ਅਕਬਰ, ਮੈਂ ਅਕਬਰ ਹਾਂ। ਅਕਬਰ ਦਾ ਲੜਕਾ ਸ਼ਹਿਜ਼ਾਦਾ ਸਲੀਮ ਜਦ ਵਕਤ ਪਾ ਕੇ ਸਿੰਘਾਸਣ ਤੇ ਬੈਠਾ ਹੈ, ਇਸਨੇ ਆਪਣਾ ਤਖੱਲੁਸ ਰੱਖਿਆ ਜਹਾਂਗੀਰ। ਸਾਰਾ ਜਹਾਨ ਮੇਰੀ ਮੁੱਠੀ 'ਚ, ਮੇਰੀ ਪਕੜ ਦੇ 'ਚ, ਮੇਰੀ ਗ੍ਰਿਫਤ ਦੇ 'ਚ। ਜਹਾਂਗੀਰ ਇਸ ਦਾ ਨਾਮ ਨਹੀਂ ਹੈ, ਨਾਮ ਤੇ ਸਲੀਮ ਸੀ।
ਜਹਾਂਗੀਰ, ਗੀਰ ਮਤਲਬ ਕਿ ਬਗਲ ਦੇ ਵਿੱਚ।
ਗਿਰਾ ਬਗਲ।
ਜਹਾਂਗੀਰ ਦਾ ਲੜਕਾ ਸ਼ਹਿਜ਼ਾਦਾ ਖੁਰਮ ਵਕਤ ਪਾ ਕੇ ਜਦ ਸਿੰਘਾਸਣ ਤੇ ਬੈਠਦਾ ਹੈ, ਇਹ ਆਪਣਾ ਤਖੱਲੁਸ ਰੱਖਦਾ ਹੈ ਸ਼ਾਹੇ ਜਹਾਂ, ਸਾਰੀ ਦੁਨੀਆ ਦਾ ਬਾਦਸ਼ਾਹ, ਨਿਰਾ ਹਿੰਦੁਸਤਾਨ ਦਾ ਨਹੀਂ, ਸ਼ਾਹ ਜਹਾਂ, ਸਾਰੇ ਜਹਾਨ ਦਾ ਬਾਦਸ਼ਾਹ।
ਸ਼ਾਹਜਹਾਂ।
ਸ਼ਾਹਜਹਾਂ ਦਾ ਲੜਕਾ ਮਯੁਨਦੀਨ ਜਿਸ ਦਿਨ ਸਿੰਘਾਸਣ ਤੇ ਬੈਠਦਾ ਹੈ, ਤਿੰਨ ਭਰਾਵਾਂ ਨੂੰ ਮਾਰ ਕੇ, ਪਿਓ ਨੂੰ ਕੈਦ ਕਰਕੇ, ਇਹ ਆਪਣਾ ਤਖੱਲੁਸ ਰੱਖਦਾ ਹੈ ਔਰੰਗਜ਼ੇਬ। ਔਰੰਗ ਕਹਿੰਦੇ ਨੇ ਤਖਤ ਨੂੰ ਤੇ ਜ਼ੇਬ ਕਹਿੰਦੇ ਨੇ ਸ਼ਿੰਗਾਰ ਨੂੰ। ਔਰੰਗਜ਼ੇਬ, ਤਖਤ ਦਾ ਸ਼ਿੰਗਾਰ, ਤਖਤ ਦੀ ਸ਼ੋਭਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜ਼ਫਰਨਾਮੇ ਦੀ ਬਾਣੀ ਦੇ ਰਾਹੀਂ ਲਿਖਦੇ ਨੇ, ਐ ਮਯੁਨਦੀਨ, ਇਹ ਤਖੱਲੁਸ ਤੂੰ ਠੀਕ ਨਹੀਂ ਰੱਖਿਆ, ਇਹ ਤੇਰਾ ਗੁਣਾਤਮਕ ਨਾਮ ਨਹੀਂ ਹੈ, ਇਸ ਤਰ੍ਹਾਂ ਦਾ ਤੇਰੇ ਵਿੱਚ ਕੋਈ ਗੁਣ ਨਹੀਂ ਹੈ ਜਿਹੜਾ ਤੂੰ ਨਾਮ ਰੱਖਿਆ ਹੈ। ਇਸ ਤਰ੍ਹਾਂ ਦੀ ਤੇਰੇ ਵਿੱਚ ਕੋਈ ਖਾਸੀਅਤ ਨਹੀਂ ਹੈ ਜਿਹੜਾ ਤੂੰ ਤਖੱਲੁਸ ਰੱਖਿਆ ਹੈ। ਨਾ ਜ਼ੇਬਤ ਤੁਰਾ ਨਾਮ ਔਰੰਗਜ਼ੇਬ ਕਿ ਔਰੰਗਜ਼ੇਬ ਨਬਾਇਦ ਫਰੇਬ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਨਹੀਂ ਸ਼ੋਭਾ ਦਿੰਦਾ ਤੈਨੂੰ ਇਹ ਨਾਮ ਔਰੰਗਜ਼ੇਬ। ਜ਼ੇਬ ਕਹਿੰਦੇ ਨੇ ਸ਼ਿੰਗਾਰ ਨੂੰ, ਔਰੰਗ ਕਹਿੰਦੇ ਨੇ ਤਖਤ ਨੂੰ, ਤਖਤ ਦਾ ਸ਼ਿੰਗਾਰ, ਤਖਤ ਦੀ ਸ਼ੋਭਾ। ਸਾਹਿਬ ਕਹਿੰਦੇ ਨੇ ਨਾ ਜ਼ੇਬਤ ਤੁਰਾ ਨਾਮ ਔਰੰਗਜ਼ੇਬ ਕਿ ਔਰੰਗਜ਼ੇਬ ਨਬਾਇਦ ਫਰੇਬ। ਤੂੰ ਤੇ ਮਹਾ ਫਰੇਬੀ ਹੈ, ਮੱਕਾਰ ਹੈ, ਝੂਠਾ ਹੈ, ਧੋਖੇਬਾਜ਼ ਹੈ। ਤੂੰ ਤਖਤ ਦੀ ਸ਼ੋਭਾ ਥੋੜੀ ਹੈ, ਤੂੰ ਤਖਤ ਦਾ ਸ਼ਿੰਗਾਰ ਥੋੜੀ ਹੈ। ਤੇਰੇ ਜੈਸਾ ਬੰਦਾ ਜਦ ਤਖਤ ਤੇ ਬੈਠਦਾ, ਤਖਤ ਬਦਨਾਮ ਹੋ ਜਾਂਦਾ ਹੈ, ਤਖਤ ਭ੍ਰਸ਼ਟ ਹੋ ਜਾਂਦਾ ਹੈ, ਤਖਤ ਮੈਲਾ ਹੋ ਜਾਂਦਾ ਹੈ। ਤੁਰਾ ਤਰਕ ਤਾਜ਼ੀ ਬਮਕਰੋ ਰਿਆ, ਮਰਾ ਚਾਰਾ ਸਾਜ਼ੀ ਬਸਿਦਕੋ ਸਫਾ।
ਔਰੰਗਜ਼ੇਬ ਉਹਨੇ ਨਾਮ ਹੀ ਮਤਲਬ ਉਹਦੇ ਨਾਮ ਤੋਂ ਹੀ ਲੱਗਦਾ ਪਿਆ ਕਿ ਉਹਨੇ ਤਖਤ ਨਾਲ ਹੀ ਪਿਆਰ ਜਿਵੇਂ ਕੀਤਾ ਹਨਾ, ਤਾਂ ਉਹਨੇ ਆਪਣਾ ਨਾਮ ਔਰੰਗਜ਼ੇਬ ਰੱਖਿਆ।
ਤੋ ਮੈਂ ਅਰਜ਼ ਕਰਾਂ, ਸਿੱਖ ਸਾਡਾ ਕੌਮੀ ਨਾਮ ਹੈ, ਸਿੰਘ ਸਾਡਾ ਕੌਮੀ ਤਖੱਲੁਸ ਹੈ। ਇਹ ਦੋ ਨਾਮ ਨੇ ਕੌਮੀ, ਸਿੱਖ, ਸਿੰਘ। ਸਿੱਖ ਨਾਮ ਦਿੱਤਾ ਹੈ ਧੰਨ ਗੁਰੂ ਨਾਨਕ ਨੇ ਔਰ ਸਿੰਘ ਨਾਮ ਦਿੱਤਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਨਾਨਕ ਦੇ 10ਵੇਂ ਸਰੂਪ ਨੇ। ਸਿੱਖ ਨੂੰ ਵੀ ਲੈ ਜਾਣਾ ਸੀ ਉੱਥੇ ਜਿੱਥੇ ਹੁਣ ਇਸ ਦੇ ਉੱਤੇ ਮੋਹਰ ਲਾ ਦਿੱਤੀ ਹੈ, ਇਸ ਨੂੰ ਤਖੱਲੁਸ ਦੇ ਦਈਏ ਸਿੰਘ। ਇਹ ਸਿੱਖ ਸਿੰਘ ਵੀ ਹੈ। ਸਿੱਖ ਬਣਾਉਣ ਦੇ ਵਿੱਚ 9 ਪਾਤਸ਼ਾਹੀਆਂ ਨੂੰ ਮਿਹਨਤ ਕਰਨੀ ਪਈ। ਇਹਦਾ ਮਤਲਬ ਔਖਾ ਕੰਮ ਸੀ, ਬੁਨਿਆਦ ਰੱਖਣੀ ਸੀ। ਤੇ ਸਿੱਖ ਕਿਸ ਤਰ੍ਹਾਂ ਬਣਦਾ ਹੈ? ਸਿੱਖੀ ਸਿੱਖਿਆ ਗੁਰੂ ਵਿਚਾਰ, ਜੋ ਗੁਰੂ ਦੀ ਵਿਚਾਰ ਦੇ ਮੁਤਾਬਕ ਜੀਵੇ, ਜੋ ਖਾ ਰਿਹਾ, ਪੀ ਰਿਹਾ, ਜਾਗ ਰਿਹਾ, ਸੌਂ ਰਿਹਾ, ਕਰ ਰਿਹਾ, ਸਭ ਗੁਰੂ ਦੀ ਵਿਚਾਰ ਦੇ ਮੁਤਾਬਕ। ਸਿੱਖੀ ਸਿੱਖਿਆ ਗੁਰੂ ਵਿਚਾਰ। ਸਿੱਖ ਦਾ ਜਨਮ ਹੋਇਆ ਹੈ ਗੁਰੂ ਦੀ ਵਿਚਾਰ ਤੋਂ, ਸਿੰਘ ਦਾ ਜਨਮ ਹੋਇਆ ਗੁਰੂ ਦੀ ਤਲਵਾਰ ਤੋਂ। ਵਿਸਾਖੀ ਵਾਲੇ ਦਿਨ ਮਿਆਨ ਦੇ ਚੋਂ ਜਿਹੜੀ ਤਲਵਾਰ ਕੱਢੀ ਸੀ ਤੇ ਆਖਿਆ ਸੀ ਮੈਨੂੰ 5 ਸੀਸ ਚਾਹੀਦੇ ਨੇ, ਉਸੇ ਤਲਵਾਰ ਦੀ ਧਾਰ ਤੋਂ ਸਿੰਘ ਦਾ ਜਨਮ ਹੋਇਆ।
ਵਿਚਾਰ ਤੋਂ ਸਿੱਖ ਦਾ ਜਨਮ ਹੋਇਆ ਹੈ, ਤਲਵਾਰ ਤੋਂ ਸਿੰਘ ਦਾ ਜਨਮ ਹੋਇਆ ਹੈ। ਔਰ ਜਿੱਥੋਂ ਜਨਮ ਹੋਵੇ ਉਹਦੀ ਅੰਸ਼ ਤੇ ਨਾਲ ਰਹਿੰਦੀ ਹੈ। ਮਾਂ ਬਾਪ ਤੋਂ ਇਹ ਸਰੀਰ ਆਇਆ ਹੈ ਤਾਂ ਮਾਂ ਬਾਪ ਦੀ ਅੰਸ਼ ਸਰੀਰ ਦੇ ਵਿੱਚ ਮੌਜੂਦ ਹੈ। ਅਗਰ ਕੋਈ ਗੁਰੂ ਦੀ ਵਿਚਾਰ ਤੋਂ ਪੈਦਾ ਹੋਇਆ ਹੈ ਤਾਂ ਉਹ ਸਪਸ਼ਟ ਕਰੇ ਕਿ ਵਾਕਈ ਗੁਰੂ ਦੀ ਵਿਚਾਰ ਦੇ ਮੁਤਾਬਕ ਜੀ ਰਿਹਾ, ਅਗਰ ਨਹੀਂ ਜੀ ਰਿਹਾ ਤਾਂ ਕੋਈ ਗੁਰੂ ਇਹ ਸਿੱਖ ਨਹੀਂ ਹੈ। ਮੈਂ ਫਿਰ ਅਰਜ਼ ਕਰਾਂ, ਕੋਈ ਮਨੁੱਖ ਐਸਾ ਨਹੀਂ ਕਹਿ ਸਕਦਾ ਕਿ ਮੇਰੇ ਸਰੀਰ ਦੇ ਵਿੱਚ ਮਾਂ ਬਾਪ ਦੀ ਅੰਸ਼ ਨਹੀਂ ਹੈ। ਆਇਆ ਹੀ ਮਾਂ ਬਾਪ ਤੋਂ ਹੈ ਤਾਂ ਮਾਂ ਬਾਪ ਦੀ ਅੰਸ਼ ਸਰੀਰ ਦੇ ਵਿੱਚ ਮੌਜੂਦ ਹੈ। ਤੇ ਜੇ ਸਿੱਖ ਆਇਆ ਹੀ ਗੁਰੂ ਦੀ ਵਿਚਾਰ ਤੋਂ ਹੈ ਤਾਂ ਵਿਚਾਰ ਉਸ ਦੇ ਅੰਦਰ ਹੋਣੀ ਚਾਹੀਦੀ ਹੈ। ਵਿਚਾਰ ਹੀ ਨਹੀਂ ਤੇ ਸਿੱਖ ਕਾਹਦਾ? ਰੂਹੇ ਜ਼ਮੀਨ ਤੇ ਇਹੀ ਇੱਕ ਕੌਮ ਹੈ ਜੋ ਵਿਚਾਰ ਨੂੰ ਮੱਥਾ ਟੇਕਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਪੂਜਾ ਕੀ ਹੈ? ਵਿਚਾਰ ਦੀ ਪੂਜਾ। ਵਿਚਾਰ ਨੂੰ ਮੱਥਾ ਟੇਕਦੀ ਹੈ। ਕੋਈ ਮੂਰਤੀ ਨੂੰ ਮੱਥਾ ਟੇਕਦਾ ਹੈ, ਕੋਈ ਤਸਵੀਰ ਨੂੰ ਮੱਥਾ ਟੇਕਦਾ ਹੈ, ਕੋਈ ਕਬਰਾਂ ਨੂੰ ਮੱਥਾ ਟੇਕਦਾ ਹੈ, ਕੋਈ ਮੜੀਆਂ ਨੂੰ ਮੱਥਾ ਟੇਕਦਾ ਹੈ, ਕੋਈ ਦਰਖਤਾਂ ਨੂੰ ਮੱਥਾ ਟੇਕਦਾ ਹੈ। ਇਹੀ ਇੱਕ ਕੌਮ ਹੈ ਜੋ ਵਿਚਾਰ ਨੂੰ ਮੱਥਾ ਟੇਕਦੀ ਹੈ, ਗਿਆਨ ਨੂੰ ਮੱਥਾ ਟੇਕਦੀ ਹੈ, ਸ਼ਬਦ ਨੂੰ ਮੱਥਾ ਟੇਕਦੀ ਹੈ। ਇਸ ਵਾਸਤੇ ਵਿਚਾਰ ਨੂੰ ਮੱਥਾ ਟੇਕਣ ਵਾਲਾ ਮਨੁੱਖ ਅਵਿਚਾਰੀ ਨਹੀਂ ਚਾਹੀਦਾ, ਵਿਚਾਰਵਾਨ ਚਾਹੀਦਾ ਹੈ, ਅਗਿਆਨੀ ਨਹੀਂ ਚਾਹੀਦਾ। ਹੱਦ ਹੋ ਗਈ, ਗੁਰੂ ਵਿਚਾਰ ਹੋਵੇ ਤੇ ਫਿਰ ਇਸ ਦੇ ਕੋਲ ਵਿਚਾਰ ਹੋਵੇ ਹੀ ਨਾ। ਵਿਚਾਰ ਨੂੰ ਮੱਥਾ ਟੇਕੇ ਪਤਾ ਹੈ, ਮਨੁੱਖ ਦੇ ਸਰੀਰ ਨੂੰ ਮਾੜੀ ਮੋਟੀ ਚੋਟ ਲੱਗ ਜਾਏ ਤੇ ਬੰਦਾ ਬਰਦਾਸ਼ਤ ਕਰ ਜਾਂਦਾ ਹੈ, ਪਰ ਇਹਦੇ ਵਿਚਾਰਾਂ ਨੂੰ ਕੋਈ ਚੋਟ ਪਹੁੰਚਾ ਦੇਵੇ, ਕੋਈ ਖੰਡਨ ਕਰ ਦੇ, ਕੈਸਾ ਬੰਦਾ ਤੜਪਦਾ ਹੈ। ਕਹਿੰਦਾ ਲੈ ਇਹਨੇ ਮੇਰੇ ਵਿਚਾਰਾਂ ਤੇ ਜ਼ਰਬ ਕੀਤੀ ਹੈ, ਚੋਟ ਕੀਤੀ ਹੈ, ਖੰਡਨ ਕੀਤਾ ਹੈ। ਸਰੀਰ ਨਾਲੋਂ ਵੀ ਜ਼ਿਆਦਾ ਮਮਤਾ ਹੈ ਮਨੁੱਖ ਨੂੰ ਆਪਣੇ ਵਿਚਾਰਾਂ ਨਾਲ। ਇਹ ਵੀ ਮੈਂ ਅਰਜ਼ ਕਰਦੇ ਹਾਂ, ਆਪਣੇ ਵਿਚਾਰਾਂ ਦੀ ਬੜੀ ਭਾਰੀ ਪਕੜ ਹੈ, ਭਾਵੇਂ ਗਲਤੀ ਕਿਉਂ ਨਾ ਹੋਵਣ, ਉਸ ਦੀ ਬੜੀ ਭਾਰੀ ਪਕੜ ਹੈ। ਮਨੁੱਖ ਕਦੋਂ ਬਦਲਦਾ ਹੈ? ਜਦ ਉਸ ਦੇ ਵਿਚਾਰ ਬਦਲ ਜਾਂਦੇ। ਬਸ ਇੰਨੀ ਗੱਲ ਹੈ। ਔਰ ਮੈਂ ਅਰਜ਼ ਕਰਾਂ, ਹਿੰਦੂ ਹੋਣਾ ਇੱਕ ਵਿਚਾਰ ਹੈ, ਮੁਸਲਮਾਨ ਹੋਣਾ ਇੱਕ ਵਿਚਾਰ ਹੈ, ਕ੍ਰਿਸਚਨ ਹੋਣਾ ਇੱਕ ਵਿਚਾਰ ਹੈ, ਸਿੱਖ ਹੋਣਾ ਇੱਕ ਵਿਚਾਰ ਹੈ। ਅੱਜ ਇੱਕ ਹਿੰਦੂ ਮੁਸਲਮਾਨ ਬਣ ਜਾਂਦਾ ਹੈ ਤਾਂ ਕੀ ਬਦਲ ਗਿਆ? ਕੋਈ ਹੱਥ ਪੈਰ ਬਦਲ ਗਏ, ਮੂੰਹ ਮੱਥਾ ਬਦਲ ਗਿਆ, ਖੂਨ ਬਦਲ ਗਿਆ, ਮਾਸ ਬਦਲ ਗਿਆ, ਹੱਡੀਆਂ ਬਦਲ ਗਈਆਂ ਨੇ, ਕੁਝ ਵੀ ਨਹੀਂ ਬਦਲਿਆ। ਵਿਚਾਰ ਬਦਲ ਗਏ ਨੇ, ਸੋਚਣੀ ਬਦਲ ਗਈ ਹੈ। ਵਿਚਾਰ ਦੇ ਬਦਲਦਿਆਂ ਸਾਰਾ ਸੰਸਾਰ ਬਦਲ ਜਾਂਦਾ ਹੈ ਉਸ ਦਾ। ਹਿੰਦੂ ਹੋਣਾ ਇੱਕ ਵਿਚਾਰ ਹੈ, ਮੁਸਲਮਾਨ ਹੋਣਾ ਇੱਕ ਵਿਚਾਰ ਹੈ, ਪਰ ਅੱਜ ਇੱਕ ਮੁਸਲਮਾਨ ਈਸਾਈ ਬਣ ਜਾਂਦਾ ਹੈ ਤਾਂ ਕੀ ਬਦਲ ਗਿਆ? ਕੁਝ ਬਦਲਿਆ ਸਰੀਰ ਦੇ ਵਿੱਚ? ਕੁਝ ਵੀ ਨਹੀਂ ਬਦਲਿਆ, ਵਿਚਾਰ ਬਦਲ ਗਏ ਨੇ, ਸੋਚਣੀ ਬਦਲ ਗਈ ਹੈ। ਸਿੱਖ ਦਾ ਤੇ ਜਨਮ ਹੀ ਵਿਚਾਰ ਤੋਂ, ਸਿੱਖੀ ਸਿੱਖਿਆ ਗੁਰੂ ਵਿਚਾਰ, ਗੁਰੂ ਦੇ ਵਿਚਾਰ ਦੇ ਮੁਤਾਬਕ ਜੀ ਰਿਹਾ ਸਿੱਖ ਹੈ, ਨਹੀਂ ਤੇ ਨਹੀਂ ਹੈ।
ਸਿੱਖੀ ਕਿਧਰੇ ਸੌਖੀ ਨਾ ਸਮਝ ਲੈਣਾ, ਇਹ ਮੈਂ ਅਰਜ਼ ਕਰਦੇ ਹਾਂ। ਜੋ ਗੁਰੂ ਦੀ ਵਿਚਾਰ ਦੇ ਮੁਤਾਬਕ ਜੀ ਰਿਹਾ ਹੈ ਸਿੱਖ, ਜੋ ਗੁਰੂ ਦੀ ਵਿਚਾਰ ਦੇ ਮੁਤਾਬਕ ਖਾ ਰਿਹਾ ਹੈ, ਪੀ ਰਿਹਾ ਹੈ, ਜੀ ਰਿਹਾ ਹੈ, ਪਹਿਨ ਰਿਹਾ ਹੈ ਸਿੱਖ। ਕਠਿਨ ਮਸਲਾ ਹੈ ਸਿੱਖ ਹੋਣਾ, ਬਹੁਤ ਕਠਿਨ ਹੈ। ਸਿੱਖੀ ਸਿੱਖਿਆ ਗੁਰੂ ਵਿਚਾਰ। ਗੁਰੂ ਦਕਸ਼ਣਾ ਮੰਗਦਾ ਹੈ, ਆਪਣੇ ਵਿਚਾਰ ਇੱਥੇ ਰੱਖ ਜਾ, ਮੇਰੇ ਵਿਚਾਰ ਲੈ ਜਾ। ਆਪਣੇ ਵਿਚਾਰ ਇੱਥੇ ਰੱਖ। ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉਜ। ਆਪਣੀ ਮਤ ਇੱਥੇ ਰੱਖ। ਤੇ ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਗੁਰੂ ਦੀ ਮਤ ਲੈ ਜਾ, ਆਪਣੀ ਮਤ ਇੱਥੇ ਰੱਖ, ਆਪਣੀ ਸੋਚਣੀ, ਆਪਣੇ ਵਿਚਾਰ ਇੱਥੇ ਰੱਖ ਜਾ। ਤੇਰੇ ਵਿਚਾਰਾਂ ਵਿੱਚ ਵੈਰ ਭਾਵ ਹੈ, ਗੁਰੂ ਦੇ ਵਿਚਾਰਾਂ 'ਚ ਨਿਰਵੈਰਤਾ ਹੈ। ਤੇਰੇ ਵਿਚਾਰਾਂ ਵਿੱਚ ਕਠੋਰਤਾ ਹੈ, ਗੁਰੂ ਦੇ ਵਿਚਾਰਾਂ ਵਿੱਚ ਦਇਆ ਹੈ। ਤੂੰ ਆਪਣੇ ਵਿਚਾਰ ਇੱਥੇ ਰੱਖ, ਗੁਰੂ ਦੇ ਵਿਚਾਰ ਲੈ ਜਾ। ਪਰ ਬੰਦੇ ਨੂੰ ਇਤਨੀ ਧਨ ਨਾਲ ਪਕੜ ਨਹੀਂ ਹੈ, ਧਨ ਅਰਪਣ ਕਰ ਦਿੰਦਾ ਹੈ, ਬਸਤਰ ਅਰਪਣ ਕਰ ਦਿੰਦਾ ਹੈ, ਅੰਨ ਅਰਪਣ ਕਰ ਦਿੰਦਾ ਹੈ, ਸੋਨਾ ਚਾਂਦੀ ਵੀ ਭੇਟ ਕਰ ਦਿੰਦਾ ਹੈ। ਆਪਣੇ ਵਿਚਾਰ ਭੇਟ ਕਰਨੇ ਔਖੇ ਨੇ। ਤੇ ਗੁਰੂ ਇਹ ਮੰਗਦਾ ਹੈ, ਇਹ ਭੇਟ ਕਰ, ਆਪਣੇ ਵਿਚਾਰ ਭੇਟ ਕਰ, ਆਪਣਾ ਮਨ ਭੇਟ ਕਰ ਇੱਥੇ, ਆਪਣੀ ਸੋਚਣੀ ਭੇਟ ਕਰ, ਮੇਰੀ ਸੋਚਣੀ ਲੈ ਜਾ, ਮੇਰੇ ਵਿਚਾਰ ਲੈ ਜਾ। ਮਨੁੱਖ ਨੂੰ ਮਮਤਾ ਹੈ ਬੜੀ ਭਾਰੀ, ਆਪਣੇ ਵਿਚਾਰ ਨਹੀਂ ਭੇਟ ਕਰਦਾ। ਕਾਰਨ, ਆਪਣੇ ਵਿਚਾਰ ਦੇ ਮੁਤਾਬਕ ਮਨੁੱਖ ਸ਼ਰਾਬ ਪੀ ਸਕਦਾ, ਕੋਈ ਰੋਕ ਨਹੀਂ ਹੈ, ਨਾ ਸਮਾਜ ਦੀ ਨਾ ਕਾਨੂੰਨ ਦੀ, ਖੁੱਲੇ ਪੀਵੇ, ਦਿਨ ਰਾਤ ਪੀਵੇ, ਕੋਈ ਰੋਕ ਨਹੀਂ ਹੈ। ਪਰ ਗੁਰੂ ਦੀ ਵਿਚਾਰ ਲੈ ਜਾਏਗਾ, ਨਹੀਂ ਪੀ ਸਕਦਾ। ਹੋਛਾ ਮਦ ਮੂਲ ਨਾ ਪੀਜੇ, ਜੇ ਕਾ ਪਾਰ ਵਸਾਏ। ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿਚਾਏ। ਆਪਣੇ ਵਿਚਾਰ ਦੇ ਮੁਤਾਬਕ ਮਨੁੱਖ ਕੇਸਾਂ ਤੇ ਕੈਂਚੀ ਫੇਰ ਸਕਦਾ ਹੈ, ਉਸਤਰਾ ਫੇਰ ਸਕਦਾ ਹੈ, ਕੋਈ ਰੋਕ ਨਹੀਂ, ਨਾ ਕਾਨੂੰਨ ਦੀ ਨਾ ਸਮਾਜ ਦੀ, ਕੋਈ ਰੋਕ ਨਹੀਂ। ਪਰ ਜੇ ਗੁਰੂ ਦੀ ਵਿਚਾਰ ਲੈ ਜਾਏ, ਫਿਰ ਕੰਘਾ ਤੇ ਫੇਰ ਸਕਦਾ, ਉਸ ਤਰ੍ਹਾਂ ਨਹੀਂ। ਕੰਘਾ ਤੇ ਫੇਰ ਸਕਦਾ, ਕੈਂਚੀ ਨਹੀਂ। ਆਪਣੇ ਵਿਚਾਰ ਦੇ ਮੁਤਾਬਕ ਮਨੁੱਖ ਸਿਰੋਂ ਨੰਗਾ ਰਹਿ ਸਕਦਾ ਹੈ, ਬਿਲਕੁਲ ਰਹਿ ਸਕਦਾ ਹੈ।
ਪਰ ਗੁਰੂ ਦੀ ਵਿਚਾਰ ਦੇ ਮੁਤਾਬਕ ਤੇ ਸਾਬਤ ਸੂਰਤ ਦਸਤਾਰ ਸਿਰਾ, ਦਸਤਾਰ ਸਜਾਣੀ ਪਏਗੀ। ਮਨੁੱਖ ਜਦ ਨਾਮ ਜਪਦਾ ਹੈ ਤਾਂ ਮਸਤਕ ਦੇ ਜਿੱਥੇ ਸ਼ਕਤੀ ਜਮ੍ਹਾਂ ਹੁੰਦੀ ਹੈ, ਅਧਿਆਤਮਕ ਰਸ, ਰੂਹਾਨੀ ਸ਼ਕਤੀ, ਕੇਸ ਮਦਦ ਕਰਦੇ ਨੇ, ਫਿਰ ਦਸਤਾਰ ਮਦਦ ਕਰਦੀ ਹੈ ਕਿ ਉਹ ਕਾਫੀ ਸਮੇਂ ਤੱਕ ਬਣਿਆ ਰਹੇ, ਨਹੀਂ ਤਾਂ ਸਭ ਕੁਝ ਖਾਰਜ ਹੋ ਜਾਂਦਾ ਹੈ। ਖੈਰ, ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ, ਆਪਣੇ ਵਿਚਾਰ ਦੇ ਮੁਤਾਬਕ ਮਨੁੱਖ ਝੂਠ ਬੋਲ ਸਕਦਾ ਹੈ, ਦਗਾ ਕਰ ਸਕਦਾ ਹੈ, ਛਲ ਕਪਟ ਕਰ ਸਕਦਾ ਹੈ, ਪਰ ਗੁਰੂ ਦੇ ਵਿਚਾਰ ਲੈ ਗਿਆ ਨਹੀਂ ਕਰ ਸਕਦਾ। ਤੋ ਪਤਾ ਹੈ ਮਨੁੱਖ ਕੀ ਕਹਿੰਦਾ ਹੈ? ਐ ਗੁਰੂ, ਅਜੇ ਤੂੰ ਆਪਣੇ ਵਿਚਾਰ ਆਪਣੇ ਕੋਲ ਰੱਖ, ਮੈਂ ਆਪਣੇ ਕੋਲ ਰੱਖਦਾ, ਫਿਰ ਦੇਖਾਂਗੇ। ਬੁੱਢਾ ਹੋ ਜਾਂਦਾ ਹੈ, 70-75 ਸਾਲ ਦਾ ਹੋ ਜਾਂਦਾ ਹੈ ਤੇ ਦੇਖਦਾ ਹੁਣ ਮੈਂ ਸੰਸਾਰ ਜੋਗਾ ਰਿਹਾ ਹੀ ਨਹੀਂ। ਆਉਂਦਾ ਗੁਰੂ ਕੋਲ, ਹੱਥ ਜੋੜਦਾ, ਐ ਗੁਰੂ, ਹੁਣ ਤੂੰ ਮੇਰੇ ਵਿਚਾਰ ਲੈ ਲੈ। ਪਰ ਹੁਣ ਪੁੱਛਿਆ ਜਾ ਸਕਦਾ ਹੈ, ਤੇਰੇ ਕੋਲ ਤੇਰੀ ਮਤ ਰਹੀ ਵੀ ਹੈ? ਉਹ ਤੇ ਸਾਰੀ ਗਵਾ ਕੇ ਆ ਗਏ, ਉਹ ਤੇ ਸਾਰੀ ਖਰਚ ਕਰਕੇ ਆ ਗਏ। ਸਤਰਾਂ ਕਾ ਮਤ ਹੀਣ, ਅਸੀਆਂ ਕਾ ਵਿਵਹਾਰ ਨਾ ਪਾਵੇ, ਤੇ ਫਰੀਦਾ ਉਮਰ ਸੁਹਾਵੜੀ ਸੰਗ ਸੁਵਨੜੀ ਦੇ, ਵਿਰਲੇ ਕੇਈ ਪਾਇਨ ਜਿਨਾ ਪਿਆਰੇ ਨੇ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਦਰ ਜਵਾਨੀ ਤੌਬਾ ਕਰਦਨ ਸੀਰਤ ਪੈਗੰਬਰੀਸਤ। ਜਵਾਨੀ ਦੇ ਵਿੱਚ ਕੋਈ ਗੁਨਾਹਾਂ ਤੋਂ ਤੋਬਾ ਕਰੇ, ਇਹ ਤੇ ਸੀਰਤ ਪੈਗੰਬਰਾਂ ਵਾਲੀ ਹੈ। ਇਹ ਫਕੀਰ ਕਹਿੰਦੇ ਮੈਂ ਉਸ ਨੂੰ ਪੈਗੰਬਰ ਜਾਣ ਕੇ ਪੂਜਣ ਨੂੰ ਤਿਆਰ ਹਾਂ, ਜੋ ਜਵਾਨੀ ਦੇ ਵਿੱਚ ਗੁਨਾਹਾਂ ਤੋਂ ਤੋਬਾ ਕਰੇ। ਦਰ ਜਵਾਨੀ ਤੌਬਾ ਕਰਦਨ ਸੀਰਤ ਪੈਗੰਬਰੀਸਤ, ਵਕਤ ਪੀਰੀ ਗੁਰਗੇ ਜ਼ਾਲਮ ਮੇ ਸ਼ਬਦ ਪਰਹੇਜ਼ਗਾਰ। ਪਰ ਬੁਢੇਪੇ ਦੇ ਵਿੱਚ ਗੁਨਾਹਾਂ ਤੋਂ ਤੋਬਾ ਕਰੇ, ਆਖੇ ਮੈਂ ਇਹ ਛੱਡਿਆ, ਮੈਂ ਉਹ ਛੱਡਿਆ, ਮੈਂ ਉਹ ਨਹੀਂ ਖਾਂਦਾ, ਮੈਂ ਉਹ ਨਹੀਂ ਪੀਂਦਾ। ਸ਼ੇਖ ਸਾਦੀ ਕਹਿੰਦੇ ਮੈਂ ਨਹੀਂ ਮੰਨਦਾ। ਵੀ ਕਿਉਂ? ਉਹ ਕਹਿੰਦਾ ਅਗਰ ਬੁੱਢਾ ਬਗਿਆੜ ਵਕਤ ਪੀਰੀ ਗੁਰਗੇ ਜ਼ਾਲਮ ਮੇ ਸ਼ਬਦ ਪਰਹੇਜ਼ਗਾਰ, ਪੀਰੀ ਬੁਢੇਪਾ, ਗੁਰਗ ਬਗਿਆੜ, ਬੁੱਢਾ ਬਗਿਆੜ ਅਗਰ ਇਹ ਆਖੇ ਕਿ ਐ ਭੇਡੋ, ਐ ਬੱਕਰੀਓ, ਤੁਸੀਂ ਮੈਥੋਂ ਡਰੋ ਨਾ, ਮੈਂ ਤੁਹਾਨੂੰ ਪਕੜਨਾ ਛੱਡ ਦਿੱਤਾ ਹੈ, ਤਾਂ ਉਸਨੇ ਪਕੜਨਾ ਥੋੜੀ ਛੱਡਿਆ, ਉਸ ਤੋਂ ਪਕੜੀਆਂ ਹੀ ਨਹੀਂ ਜਾਂਦੀਆਂ, ਭੇਡਾਂ ਪਕੜੀਆਂ ਹੀ ਨਹੀਂ ਜਾਂਦੀਆਂ, ਬੱਕਰੀਆਂ ਪਕੜੀਆਂ ਹੀ ਨਹੀਂ ਜਾਂਦੀਆਂ। ਬੁੱਢੇ ਮਨੁੱਖ ਨੇ ਗੁਨਾਹਾਂ ਦਾ ਤਿਆਗ ਨਹੀਂ ਕੀਤਾ, ਗੁਨਾਹ ਹੀ ਉਸ ਦਾ ਤਿਆਗ ਕਰਕੇ ਚਲੇ ਗਏ ਨੇ। ਗੁਨਾਹਾਂ ਨੇ ਬੈਠਣਾ ਸੀ ਹੱਥਾਂ ਦੇ ਵਿੱਚ, ਪੈਰਾਂ ਦੇ ਵਿੱਚ, ਅੱਖਾਂ ਦੇ ਵਿੱਚ, ਕੰਨਾਂ ਦੇ ਵਿੱਚ, ਜ਼ਬਾਨ ਦੇ ਵਿੱਚ, ਤੇ ਇਹ ਸਾਰੀਆਂ ਹੀ ਕੁਰਸੀਆਂ ਟੁੱਟੀਆਂ ਪਈਆਂ, ਗੁਨਾਹ ਵਿਚਾਰੇ ਬੈਠਣ ਤੇ ਕਿੱਥੇ ਬੈਠਣ, ਕਿਹੜੀ ਥਾਂ ਤੇ ਬੈਠਣ? ਦਰ ਜਵਾਨੀ ਤੌਬਾ ਕਰਦਨ ਸੀਰਤ ਪੈਗੰਬਰੀਸਤ, ਵਕਤ ਪੀਰੀ ਗੁਰਗੇ ਜ਼ਾਲਮ ਮੈਂ ਸ਼ਬਦ ਪਰਹੇਜ਼ਗਾਰ।
تو ਮੈਂ ਅਰਜ਼ ਕਰ ਰਿਹਾ ਸੀ, ਸਭ ਤੋਂ ਵੱਡੀ ਭੇਟਾ ਹੈ ਆਪਣੀ ਮੱਤ ਰੱਖਣੀ, ਸਭ ਤੋਂ ਵੱਡੀ ਪ੍ਰਾਪਤੀ ਹੈ ਗੁਰੂ ਦੀ ਮੱਤ ਲੈ ਜਾਣੀ। ਸਭ ਤੋਂ ਵੱਡੀ ਭੇਟਾ ਹੈ ਬਈ ਮੈਂ ਆਪਣੀ ਸੋਚਣੀ ਇੱਥੇ ਅਰਪਣ ਕਰਦਾ, ਆਇੰਦਾ ਐ ਗੁਰੂ ਮੈਂ ਤੇਰੀ ਮੱਤ ਦੇ ਮੁਤਾਬਕ ਜੀਵਾਂਗਾ। ਇਹ ਸਭ ਤੋਂ ਵੱਡੀ ਪ੍ਰਾਪਤੀ ਹੋ ਗਈ। ਗੁਰੂ ਦੀ ਮੱਤ ਲੈ ਲਈ, ਆਪਣੀ ਦੇ ਦਿੱਤੀ, ਸਭ ਤੋਂ ਵੱਡੀ ਭੇਟਾ। ਜਦ ਕਿਸੇ ਕੋਲ ਗੁਰੂ ਦੀ ਸੋਚਣੀ ਆ ਜਾਏ ਤੇ ਗੁਰੂ ਦੀ ਸੋਚਣੀ ਦੇ ਮੁਤਾਬਕ ਜੀਵੇ ਸਿੱਖ। ਆਪਣੀ ਮੱਤ ਦੇ ਮੁਤਾਬਕ ਬੰਦਾ ਦੁਪਹਿਰੇ ਉੱਠੇ, ਪਰ ਗੁਰੂ ਦੀ ਮੱਤ ਦੇ ਮੁਤਾਬਕ ਤੇ ਅੰਮ੍ਰਿਤ ਵੇਲੇ ਉੱਠਣਾ ਹੀ ਪਏਗਾ, ਜਪ ਕਰਨਾ ਹੀ ਪਏਗਾ, ਗੁਰਮੰਤਰ ਜਪਣਾ ਹੀ ਪਏਗਾ, ਮੂਲ ਮੰਤਰ ਜਪਣਾ ਹੀ ਪਏਗਾ। ਔਰ ਜਪਣ ਦਾ ਢੰਗ ਜਿਸ ਢੰਗ ਨਾਲ ਗੁਰੂ ਨਾਨਕ ਨੇ ਦੱਸਿਆ, ਮੈਂ ਆਪ ਜੀ ਦੇ ਸਾਹਮਣੇ ਫਿਰ ਅਰਜ਼ ਕਰਾਂਗਾ।
ਯਾਹੀਆ, ਆਪਾਂ ਸੀਰੀਜ਼ ਇੱਕ ਸੁਣ ਰਹੇ ਹਾਂ ਕਿ ਸਿੱਖ ਧਰਮ ਦੇ ਜਿਹੜੇ 10 ਗੁਰੂ ਨੇ, ਯਾਨੀ ਕਿ ਉਹਨਾਂ ਦੇ ਬਾਰੇ ਗਿਆਨੀ Sant Singh maskeen ji ਦੀ ਇਸ ਕਥਾ ਨੂੰ ਆਪਾਂ ਪਾਰਟ ਵਾਈਜ਼ ਸੁਣਾਂਗੇ ਇਨਸ਼ਾਅੱਲਾ।
ਉਹਨਾਂ ਦੇ ਬਾਰੇ।
ਪਹਿਲਾ ਪਾਰਟ ਆਪਾਂ ਸੁਣਿਆ। ਪਹਿਲੇ ਪਾਰਟ ਦੇ ਵਿੱਚ ਬਾਬਾ ਗੁਰੂ ਨਾਨਕ ਸਾਹਿਬ ਤੋਂ ਇਹਨਾਂ ਨੇ ਸ਼ੁਰੂ ਕੀਤਾ।
ਹਾਂ ਜੀ, ਉਹਨਾਂ ਤੋਂ ਸ਼ੁਰੂ ਕੀਤਾ।
ਬੁਨਿਆਦੀ ਤੌਰ ਤੇ ਇਹ ਵੇ ਕਿ ਸੋਚ ਹੈ।
ਹਾਂ ਜੀ, ਉਹਨਾਂ ਨੇ ਇਸ ਚੀਜ਼ ਤੋਂ ਸ਼ੁਰੂ ਕੀਤਾ ਕਿ ਜਿਹੜਾ ਸਿੱਖ ਲਫ਼ਜ਼ ਹੈ ਨਾ, ਉਹ ਕਿਉਂ ਹੈ?
ਹਾਂ, ਉਹ ਇਸ ਵਾਸਤੇ ਵੇ ਕਿ ਜੀ ਇੱਕ ਬੁਨਿਆਦੀ ਸੋਚ, ਬਾਬਾ ਗੁਰੂ ਨਾਨਕ ਸਾਹਿਬ ਨੇ ਇੱਕ ਸੋਚ ਦਿੱਤੀ। ਉਹ ਸੋਚ ਇਹ ਵੇ ਕਿ ਤੂੰ ਕੁਛ ਵੀ ਨਹੀਂ ਹੈ।
ਹਾਂ ਜੀ।
ਤੂੰ ਸਿੱਖ ਰਿਹਾ।
ਤੂੰ ਸਿੱਖ ਰਿਹਾ ਹੈ। ਮਤਲਬ ਕਿ ਸਿੱਖ ਦਾ ਮਤਲਬ ਹੁੰਦਾ ਹੈ ਸਿੱਖਣਾ, ਕਿ ਵੀ ਹਜੇ ਸਿੱਖ ਰਹੇ ਆ। ਤੇ Sant Singh maskeen ji ਨੇ ਵਿੱਚ ਗੱਲ ਕੀਤੀ ਸੁਕਰਾਤ ਦੀ ਕਿ ਜਦੋਂ ਮੈਂ ਬੱਚਾ ਹੁੰਦਾ ਸੀ ਤੇ ਮੈਨੂੰ ਇੰਜ ਲੱਗਦਾ ਸੀ ਕਿ ਜਿਵੇਂ ਨਾ ਮੈਨੂੰ ਸਾਰਾ ਕੁਝ ਹੀ ਪਤਾ ਹੈ।
ਹਾਂ, ਜਦੋਂ ਜਵਾਨਾਂ ਦੀ ਮਹਿਫਲ 'ਚ ਗਿਆ ਤੇ ਉਹਨੇ ਆਖਿਆ ਕਿ ਮੇਰੇ 'ਚ ਬਹੁਤ ਸਾਰੀਆਂ ਕਮੀਆਂ ਬੇਸ਼ੀਆਂ।
ਮੈਨੂੰ ਇਹ ਮਹਿਸੂਸ ਹੋਇਆ ਕਿ ਕਮੀਆਂ ਬੇਸ਼ੀਆਂ, ਅਜੇ ਮੇਰੇ ਕੋਲ ਪੂਰਾ ਇਲਮ ਨਹੀਂ।
ਬਾਬਾ ਗੁਰੂ ਨਾਨਕ ਸਾਹਿਬ ਦੀ ਅਗਰ ਗੱਲ ਕਰੀਏ ਤੇ ਬਾਬਾ ਗੁਰੂ ਨਾਨਕ ਸਾਹਿਬ ਉਹ ਵਾਹਿਦ ਸ਼ਖਸੀਅਤ ਨੇ ਕਿ ਜਿਨ੍ਹਾਂ ਨੇ ਸਿੱਖ ਧਰਮ ਦੀ ਬੁਨਿਆਦ ਰੱਖੀ ਹੈ।
ਹਾਂਜੀ।
ਯਾਨੀ ਕਿ ਉਹਨਾਂ ਦੇ ਜਿਹੜੇ ਫਾਲੋਅਰ ਨੇ ਉਹ ਸਿੱਖ ਨੇ। ਫਿਰ ਅੱਗੇ ਇੱਕ ਤਰਤੀਬ ਚੱਲੇਗੀ, ਗੁਰੂ ਅੰਗਦ ਸਾਹਿਬ ਹੈ, ਫਿਰ ਅੱਗੇਲੇ ਗੁਰੂ ਨੇ, ਤੀਸਰੇ, ਫਿਰ ਚੌਥੇ ਗੁਰੂ, ਫਿਰ 10ਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਜਾ ਕੇ ਉਹ ਸਿੰਘ ਬਣੇ ਨੇ। ਬੇਸਿਕਲੀ ਇਹ ਕਹਿਣਾ ਚਾਹ ਰਹੇ ਨੇ ਕਿ ਨੌ ਗੁਰੂ ਉਹਨਾਂ ਨੇ ਸਿੱਖ ਬਣਾਇਆ।
ਹਾਂ ਜੀ, ਨੌ ਗੁਰੂਆਂ ਨੇ ਸਿੱਖ ਬਣਾਇਆ ਤੇ ਸਿੱਖ ਦਾ ਮਤਲਬ ਹੁੰਦਾ ਹੈ ਕਿ ਵਿਚਾਰ, ਸੋਚ। ਹਾਂ। ਗੁਰੂ ਸਾਹਿਬ ਨੇ ਇੱਕ ਸੋਚ ਦਿੱਤੀ, ਮਤਲਬ ਕਿ ਤੁਸੀਂ ਸਿੱਖ ਜੇ, ਸਿੱਖ ਦਾ ਮਤਲਬ ਕਿ ਤੁਸੀਂ ਅਜੇ ਸਿੱਖਣਾ ਹੈ। ਹਾਂ। ਤੁਸੀਂ ਜੇ ਇਹ ਕਹਿ ਦਿਓਗੇ ਨਾ ਸਾਰਾ ਕੁਝ ਮੈਨੂੰ ਪਤਾ ਹੈ, ਤੇ ਫਿਰ ਤੁਸੀਂ ਸਿੱਖ ਨਹੀਂ, ਜਿਸ ਤਰ੍ਹਾਂ ਮਸਕੀਨ ਜੀ ਕਹਿ ਰਹੇ ਸੀ।
ਬਾਬਾ ਗੁਰੂ ਨਾਨਕ ਸਾਹਿਬ ਨੇ ਇਹ ਫਰਮਾਇਆ ਕਿ ਸਿੱਖੀ ਸਿੱਖਿਆ ਗੁਰ ਵਿਚਾਰ।
ਹਾਂਜੀ।
ਯਾਨੀ ਕਿ ਸਿੱਖੀ ਕੀ ਹੈ ਬੁਨਿਆਦੀ ਤੌਰ ਤੇ, ਅਗਰ ਆਪਾਂ ਇਹਦੀ ਬੁਨਿਆਦ ਦੇ ਵਿੱਚ ਜਾਈਏ ਤੇ ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਵਿਚਾਰ ਹੈ, ਹਾਂਜੀ, ਗੁਰੂ ਦੀ ਸੋਚ ਹੈ, ਗੁਰੂ ਦੀ ਯਾਨੀ ਕਿ
ਸਮਝ ਏ।
ਸਮਝ ਹੈ, ਗੁਰੂ ਦੀ ਸਮਝ ਹੈ। ਸ਼ਾਇਦ ਸਾਨੂੰ ਇਹੀ ਦੋਸਤੋ ਲੱਗਾ, ਬਾਕੀ ਗਲਤ ਹੋਇਆ ਤੇ ਮਾਜ਼ਰਤ।
ਤੇ ਇਹਦੇ ਵਿੱਚ ਉਹਨਾਂ ਨੇ ਫਿਰ ਅੱਗੇ ਕਿਹਾ ਕਿ ਜੀ ਉਹ ਵਿਚਾਰ ਜਿਹੜਾ ਸਿੱਖ ਹੈ ਨਾ, ਜਿਹੜੀ ਸਿੱਖਿਆ ਹੈ, ਉਹ ਜਦੋਂ ਤੁਸੀਂ ਗੁਰੂ ਦੇ ਹਵਾਲੇ ਕਰ ਦਿਓਗੇ ਨਾ, ਮਤਲਬ ਕਿ ਕਰ ਦਿਓਗੇ ਤੇ ਫਿਰ ਤੁਸੀਂ ਸਿੱਖ ਜੇ।
ਆਪਣੀ ਮੱਤ ਗੁਰੂ ਦੇ ਹਵਾਲੇ
ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਸ਼ਰਾਬ ਪੀਣਾ ਜਿਹੜਾ, ਉਹ ਤੁਹਾਡਾ ਮਨ ਤੇ ਕਹਿੰਦਾ ਵੀ ਪੀ ਲੈ, ਕੁਛ ਵੀ ਨਹੀਂ ਹੁੰਦਾ, ਕੋਈ
ਮਨ ਤੇ ਇਹ ਵੀ ਕਹਿੰਦਾ ਕਿ ਦੁਪਹਿਰ ਵੇਲੇ ਜਾਗਣਾ, ਲੇਕਿਨ ਅੰਮ੍ਰਿਤ ਵੇਲੇ ਜਾਗਣਾ।
ਮਾਸ਼ਰਾ ਵੀ ਕੋਈ ਨਹੀਂ ਕਹਿੰਦਾ, ਤੂੰ ਸੁੱਤਾ ਰਹਿ ਸਾਰੀ ਦਿਹਾੜੀ, ਦੁਪਹਿਰ ਨੂੰ ਉੱਠ ਪੈ, ਤੈਨੂੰ ਕੋਈ ਬਾਹਰਲਾ ਬੰਦਾ ਨਹੀਂ ਕਹੇਗਾ ਯਾਰ ਤੂੰ ਕਿਉਂ ਸੁੱਤਾ ਰਿਹਾ। ਲੇਕਿਨ ਇਹ ਚੀਜ਼ਾਂ ਜਦੋਂ ਤੁਸੀਂ ਗੁਰੂ ਦੇ ਸਿੱਖ ਬਣਨਾ, ਫਿਰ ਤੁਹਾਨੂੰ ਛੱਡਣੀਆਂ ਪੈਣੀਆਂ, ਯਾਨੀ ਕਿ ਤੁਹਾਨੂੰ ਆਪਣੀ ਮਨ ਮਰਜ਼ੀ ਨਾ ਜਿਹੜੀ, ਉਹ ਜਿਹੜੀ ਆਪਣੀ ਮਨ ਮਰਜ਼ੀ ਹੈ, ਸੋਚ ਹੈ, ਵਿਚਾਰ ਹੈ, ਉਹ ਖਤਮ ਕਰਕੇ ਤੇ ਜਿਹੜਾ ਗੁਰੂ ਦਾ ਸੋਚ ਹੈ, ਵਿਚਾਰ ਹੈ, ਉਹ ਕਰਨਾ।
ਤੇ ਇਹ ਦੋਸਤੋ, ਅਸੀਂ ਪਹਿਲਾ ਪਾਰਟ ਸੁਣਿਆ, ਪਾਰਟ ਵਾਈਜ਼ ਅਸੀਂ ਇਸ ਪੂਰੀ ਕਥਾ ਨੂੰ ਸੁਣਾਂਗੇ। ਇਹ ਕਥਾ ਤਕਰੀਬਨ 3 ਕੁ ਘੰਟੇ ਦੀ ਹੈ ਵੇ, ਤੇ ਅਸੀਂ ਇਹਨਾਂ ਨੂੰ ਪਾਰਟ ਵਾਈਜ਼ ਸੁਣਾਂਗੇ ਤਾਂ ਕਿ ਅਸੀਂ ਡਿਫਰੈਂਸ਼ੀਏਟ ਕਰ ਸਕੀਏ ਕਿ ਬਾਬਾ ਗੁਰੂ ਨਾਨਕ ਸਾਹਿਬ ਤੋਂ ਬਾਅਦ ਦੂਸਰੇ ਗੁਰੂ, ਫਿਰ ਤੀਸਰੇ ਗੁਰੂ ਦਾ ਕੀ ਫਰਮਾਨ ਹੈ, ਚੌਥੇ ਦਾ ਕੀ ਹੈ। ਤਰਤੀਬ ਨਾਲ ਸੁਣਾਂਗੇ ਤੇ ਇਹ ਕਲੀਅਰ ਕੱਟ ਸਮਝ ਆਏਗੀ।
ਕਲੀਅਰ ਕੱਟ ਸਮਝ ਆਏਗੀ।
ਬਾਕੀ ਇੱਥੇ ਹੁਣ ਅਸੀਂ ਐਂਡ ਕਰਨੇ ਆ ਤੇ ਇਨਸ਼ਾਅੱਲਾ ਦੂਸਰੇ ਪਾਰਟ ਦੇ ਨਾਲ ਜਲਦੀ ਹਾਜ਼ਰ ਹੋਵਾਂਗੇ।
ਤੇ ਇਹਦੇ ਵਿੱਚ ਅਸੀਂ ਤੁਹਾਨੂੰ ਇਹ ਕਹਿਣਾ ਕਿ ਵੀਡੀਓ ਨੂੰ ਤੁਸੀਂ ਅਗਰ ਲਾਈਕ ਕਰੋਗੇ ਤੇ ਸਾਨੂੰ ਇਹ ਲੱਗੇਗਾ ਕਿ ਵੀ ਤੁਸੀਂ ਇਹਨੂੰ ਨਾ ਪਸੰਦ ਕਰ ਰਹੇ ਹੋ, ਇਸ ਚੀਜ਼ ਨੂੰ ਪਸੰਦ ਕਰਦੇ ਜੇ, ਤੇ ਅਸੀਂ ਫਿਰ ਇਹਦੇ ਤੇ ਵੀਡੀਓ ਲੈ ਕੇ ਆਵਾਂਗੇ। ਅਗਰ ਤੁਸੀਂ ਲਾਈਕ ਨਹੀਂ ਕਰਦੇ, ਵੈਸੇ ਵੇਖ ਕੇ ਚਲੇ ਜਾਂਦੇ, ਤੇ ਸਾਨੂੰ ਇੱਕ ਕਿਸਮ ਦਾ, ਸਾਨੂੰ ਕਿਵੇਂ ਪਤਾ ਚੱਲੇਗਾ? ਇਸ ਲਈ ਤੁਸੀਂ ਕੋਸ਼ਿਸ਼ ਕਰਿਆ ਕਰੋ, ਲਾਈਕ ਨਾਲ ਨਾ ਤੇ ਤੁਹਾਡੇ ਪੈਸੇ ਜ਼ਾਇਆ ਹੋਣੇ ਨੇ, ਇਹ ਗੱਲ ਹੈ, ਨਾ ਤੁਹਾਡਾ ਕੋਈ ਵਕਤ ਜ਼ਾਇਆ ਹੋਣਾ, ਕਿਉਂਕਿ ਵੀਡੀਓ ਦੇਖਦਿਆਂ ਹੀ ਵਿੱਚ ਤੁਸੀਂ ਕਰ ਸਕਦੇ ਜੀ। ਤੇ ਸਾਨੂੰ ਵੀ ਉਹਦਾ ਸਿਰਫ ਇਹ motivation ਹੈ ਕਿ ਵੀ ਸਾਨੂੰ ਲੋਕ ਇਹ ਚੀਜ਼ ਨੂੰ ਪਸੰਦ ਕਰ ਰਹੇ ਨੇ।
ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਪਾਰਟ ਦੇ ਨਾਲ, ਨਵੀਂ ਕਥਾ ਦੇ ਨਾਲ। ਅੱਲਾਹ ਨਿਗਹਿਬਾਨ।